ਸੋ ਬਹੁਤ ਵੱਡਾ ਯੋਗਦਾਨ ਹੈ, ਕਿਉਂਕਿ ਸਾਡਾ ਇਤਿਹਾਸ ਹੈ ਜਿੱਥੇ ਮਾਤਾ ਗੁਜਰ ਕੌਰ ਜੀ ਨੇ ਉਹ ਇਤਿਹਾਸ ਸਿਰਜਿਆ ਇੱਕ ਸਫਲ ਪਤਨੀ ਦੇ ਰੂਪ ਵਿੱਚ,
ਨਹੀਂ, ਕੋਈ ਕੋਈ
ਦਿਓ।
ਮਾਂ ਦੇ ਰੂਪ ਵਿੱਚ ਤੇ ਇੱਕ ਦਾਦੀ ਦੇ ਰੂਪ ਵਿੱਚ ਉਹ ਇਤਿਹਾਸ ਕਾਇਮ ਕੀਤਾ, ਜਿਹਦੇ ਨਾਲ ਅੱਜ ਸਾਡਾ ਮਾਣ ਨਾਲ ਸਿਰ ਉੱਚਾ ਹੁੰਦਾ। ਸੋ ਮੈਂ ਵਧਾਈ ਦਿੰਦਾ ਇਹਨਾਂ ਨੂੰ, ਕਿਉਂਕਿ ਸਰਕਾਰਾਂ ਸਾਨੂੰ ਹੱਕ ਦੇਣ ਨੂੰ ਤਿਆਰ ਨਹੀਂ, ਭਾਵੇਂ ਕਿਸਾਨੀ ਹੱਕਾਂ ਲਈ, ਮਜ਼ਦੂਰ ਹੱਕਾਂ ਲਈ ਇਨਸਾਫ ਦੇਣ ਨੂੰ ਤਿਆਰ ਨਹੀਂ।
ਹੈ ਨਹੀਂ, ਏਦਾਂ ਹੀ ਖਾਣਾ ਸੀ। ਹੂੰ
ਕੌਮੀ ਮੁੱਦਿਆਂ ਨੂੰ ਲੈ ਕੇ ਜਦੋਂ ਉਹ ਇੱਕ ਚੱਲ ਰਿਹਾ ਸੀ ਦੌਰ ਪੰਜਾਬ ਵਿੱਚ ਕਿ ਸਾਡੀ ਨੌਜਵਾਨੀ ਦੀ ਨਸਲ ਕੁਸ਼ੀ ਕੀਤੀ ਜਾਵੇ ਸੀ, ਉਸ ਨੂੰ ਰੋਕਣ ਕਰਕੇ, ਕਿਉਂਕਿ ਉਹ ਸੰਤਾਪ ਹੈ ਜਿਹੜਾ ਬਹੁਤ ਬੀਬੀਆਂ ਨੇ ਆਪਣੇ ਪਿੰਡੇ ਤੇ ਹੰਢਾਇਆ, ਉਸ ਨੂੰ ਰੋਕਣ ਲਈ ਜਥੇਦਾਰ ਜਗਤਾਰ ਸਿੰਘ ਹਵਾਰਾ ਦੀ ਸਮੁੱਚੀ ਟੀਮ ਨੇ ਉਹ
ਉਹ ਠੀਕ ਹੈ ਗਲਤ ਤੇ ਨਾ ਖਾ ਦਰਸ਼ਨ ਜ਼ਰੂਰ ਹੋ ਜਾਂਦੇ ਨੇ।
ਉਹਦੇ ਮੈਨੂੰ ਜਾਣਾ ਪੈ ਗਿਆ ਸੀ ਘਰ ਦੇ ਥੋੜੇ ਜਿਹੇ ਢਿੱਲੇ ਸੀ ਉਦੋਂ।
ਜ਼ੁਲਮ ਨੂੰ ਰੋਕਿਆ।
ਓਕੇ।
ਪਰੰਤੂ ਉਹ ਸਾਡੇ ਬੰਦੀ ਸਿੰਘ ਜਿਨ੍ਹਾਂ ਨੇ ਆਪਣਾ
ਦਵਾਈ ਦਵੂਈ ਦਾ ਪ੍ਰਬੰਧ ਕਰਦਾ
ਹੂੰ ਹੂੰ
ਕੌਮੀ ਫਰਜ਼ ਨਿਭਾਇਆ, ਅੱਜ ਸਰਕਾਰਾਂ ਉਹਨਾਂ ਨੂੰ ਛੱਡਣ ਲਈ ਤਿਆਰ ਨਹੀਂ।
ਉਹ ਤਾਂ ਠੀਕ ਨੇ। ਸਿਆਲ ਚ ਉਹਨਾਂ ਨੂੰ ਔਖਾ ਹੋ ਜਾਂਦਾ।
ਉਹਨਾਂ ਦੀ ਰਿਹਾਈਆਂ ਲਈ ਕੌਮੀ ਇਨਸਾਫ ਮੋਰਚਾ ਲੱਗਿਆ ਸਾਹਿਬਜ਼ਾਦਾ ਅਜੀਤ ਸਿੰਘ ਨਗਰ ਮੋਹਾਲੀ ਵਿਖੇ, ਪਰੰਤੂ ਸਰਕਾਰਾਂ ਇਨਸਾਫ ਦੇਣ ਨੂੰ ਤਿਆਰ ਨਹੀਂ।
ਆਓ ਸਿਆਲ ਚ।
ਕੌਮੀ ਇਨਸਾਫ ਮੋਰਚੇ ਵੱਲੋਂ ਇੱਕ ਮੈਂ ਬੇਨਤੀ ਕਰਦਾ ਕਿ ਚੌਦਾਂ ਮਾਰਚ ਨੂੰ ਇਹ ਸੱਦਾ ਪੱਤਰ ਹੈ, ਸਾਰੇ ਸਮਝਿਓ, ਕੱਲੇ ਕੱਲੇ ਕੋਲ ਇਹ ਸੱਦਾ ਪੱਤਰ ਪਹੁੰਚਣਾ।
ਖਾ ਕੇ ਨਾ।
ਸੋ ਉਸ ਦਿਨ ਇੱਕ ਚੇਤਰ ਨਵਾਂ ਨਾਨਕਸ਼ਾਹੀ ਸੰਮਤ ਪੰਜ ਸੌ ਸਤਵੰਜਾ ਲਾਗੂ ਹੋਣਾ।
ਹਾਂਜੀ,
ਸੋ ਉਸ ਦਿਨ ਮੇਰੀ ਬੇਨਤੀ ਹੈ ਕਿ ਘਰ ਘਰ ਵਿੱਚ, ਹਰ ਇੱਕ ਗੁਰੂ ਘਰ ਵਿੱਚ ਉਹਨਾਂ ਬੰਦੀ ਸਿੰਘਾਂ ਦੀ ਰਿਹਾਈ ਲਈ ਅਰਦਾਸ ਕੀਤੀ ਜਾਵੇ।
ਇਸ ਤਰ੍ਹਾਂ ਹੁੰਦੇ ਇਸ ਕਰਕੇ
ਸਾਰੇ
ਤੇ ਇਕੱਤੀ ਮਾਰਚ ਨੂੰ ਕੌਮੀ ਇਨਸਾਫ ਮੋਰਚੇ ਵਿੱਚ ਇੱਕ ਵੱਡਾ ਇਕੱਠ ਰੱਖਿਆ। ਖਾਸ ਕਰਕੇ ਅੱਜ ਮੇਰੀ ਬੀਬੀਆਂ ਨੂੰ ਬੇਨਤੀ ਹੈ ਕਿ ਉਸ ਇਕੱਠ 'ਚ ਜ਼ਰੂਰ ਹਾਜ਼ਰੀ ਭਰਿਓ ਤਾਂ ਕਿ ਅਸੀਂ ਸਰਕਾਰਾਂ ਤੋਂ ਆਪਣੇ ਉਹਨਾਂ ਬੰਦੀ ਸਿੰਘਾਂ ਦੀ ਰਿਹਾਈਆਂ ਕਰਾ ਸਕੀਏ।
ਫਿਫਟੀ ਬੱਦਲ ਵਾਲੀ ਇੱਕੋ ਸਪਰਿੰਗ ਕੋਲ ਟਾਈਮ
ਸੋ ਮੈਂ ਅੰਤ ਵਿੱਚ ਇੱਕ ਅੱਜ ਇੱਕ ਸੁਨੇਹਾ ਜ਼ਰੂਰ ਦੇਣਾ ਚਾਹੁੰਦਾ ਬੀਬੀਆਂ ਨੂੰ, ਕਿਉਂਕਿ ਇਹਨਾਂ ਦਾ ਬਹੁਤ ਵੱਡਾ ਯੋਗਦਾਨ ਹੈ।
ਹੈ।
ਅੱਜ ਇੱਕ ਸੁਨੇਹਾ ਜ਼ਰੂਰ ਲੈ ਕੇ ਜਾਇਓ ਕਿ ਜਿਹੜੀ ਨਸ਼ਿਆਂ ਦੀ ਅਲਾਮਤ ਹੈ, ਸਰਕਾਰਾਂ ਦੀ ਗਲਤ ਨੀਤੀਆਂ ਜਿਹੜਾ ਸਾਡੇ ਪੰਜਾਬ ਦੀ ਨੌਜਵਾਨੀ ਨੂੰ ਖਤਮ ਕਰਨੀ ਚਾਹੁੰਦੇ ਆ, ਸੋ ਉਸ ਨੂੰ ਰੋਕਣ ਵਾਸਤੇ ਅੱਜ ਤੋਂ ਇੱਕ ਮੁਹਿੰਮ ਚਲਾਓ ਕਿ ਆਪਣੇ ਬੱਚਿਆਂ ਨੂੰ ਪ੍ਰੇਰ ਕੇ ਤੇ ਜੋ ਕਰਦੇ ਆ ਉਹ ਨਸ਼ੇ ਦਾ ਸੇਵਨ ਕਰਨੇ ਆ, ਸਮਝਾ ਕੇ ਪਿਆਰ ਨਾਲ ਉਹਨਾਂ ਨੂੰ ਨਸ਼ਿਆਂ ਤੋਂ ਰਹਿਤ ਕਰੋ, ਕਿਉਂਕਿ ਸਰਕਾਰ ਦੀ ਗਲਤ ਨੀਤੀਆਂ ਕਰਕੇ ਹੀ ਅੱਜ ਸਾਡਾ ਨੌਜਵਾਨ ਜਿੱਥੇ ਨਸ਼ਿਆਂ ਨਾਲ ਖਤਮ ਹੁੰਦਾ ਜਾ ਰਿਹਾ, ਉੱਥੇ ਬੇਰੁਜ਼ਗਾਰੀ ਕਾਰਨ ਸਾਰੇ ਸਾਡਾ ਨੌਜਵਾਨ ਵਿਦੇਸ਼ਾਂ 'ਚ ਜਾ ਕੇ ਮਜ਼ਦੂਰ ਮਜ਼ਦੂਰੀ ਕਰਨ ਲਈ ਮਜਬੂਰ ਹੋ ਰਿਹਾ।
ਹੋਰ ਪਰਿਵਾਰ ਠੀਕ ਹੈ? ਹਾਂਜੀ।
ਸੋ ਇਹ ਸਰਕਾਰ ਦੀਆਂ ਨੀਤੀਆਂ ਗਲਤ ਹੈ, ਸਾਨੂੰ ਸਮਝਣ ਦੀ ਲੋੜ ਹੈ,
ਆ ਕੇ ਚਮਚੇ
ਚਾਹ ਦਾ ਲੰਗਰ ਹੈ।
ਸੁਚੇਤ ਹੋਣ ਦੀ ਲੋੜ ਹੈ। ਉਸ ਵਿੱਚ ਬੀਬੀਆਂ ਦਾ ਬਹੁਤ ਵੱਡਾ ਯੋਗਦਾਨ ਹੈ।
ਜ਼ਿਆਦਾ ਹੈਗਾ।
ਮੈਂ ਅੱਜ ਦੇ ਦਿਨ ਤੇ ਬੀਬੀਆਂ ਨੂੰ ਦੇਸ਼ ਬੀਬੀਆਂ ਨੂੰ ਲੱਖ ਲੱਖ ਵਧਾਈ ਦਿੰਦਾ।
ਗੱਲ ਸੁਣਾ, ਇਹ ਗੱਲ ਮੈਂ ਪੰਧੇਰ ਨੂੰ ਵੀ ਕਹਿ ਕੇ ਆਇਆ ਤੇ ਆ ਜਿਹੜੇ ਤੁਹਾਡੀ ਕਮੇਟੀ
ਖਾਸ ਕਰਕੇ ਕ੍ਰਾਂਤੀਕਾਰੀ ਯੂਨੀਅਨ ਜਿਹੜੀ ਬੀਬੀਆਂ ਬੈਠੀਆਂ ਦੌੜ ਕਲਾਂ ਤੋਂ ਬਹੁਤ ਹੁਸ਼ਿਆਰ ਬੀਬੀਆਂ, ਜਦੋਂ ਵੀ ਕੋਈ ਮੋਰਚਾ ਲੱਗਦਾ ਡਟ ਕੇ ਉਹਦਾ ਸਾਥ ਦਿੰਦੀਆਂ, ਆਪਣੇ ਹੱਕਾਂ ਲਈ ਲੜਦੀਆਂ।
ਹਾਂਜੀ, ਉਹ ਮੇਰੇ ਖਿਆਲ ਸਾਰੇ ਨੇ ਵੀ ਚਾਹ ਦਾ ਡਿਊਟੀ ਵਾਰੀ ਚੱਲ ਬਈ। ਹਾਂਜੀ,
ਸੋ ਜਿੰਨੀਆਂ ਵੀ ਇੱਥੇ
ਨਹੀਂ,
ਉਹ ਸਾਹਮਣੇ ਪਿੱਛੇ ਬਹੁਤ ਵਧੀਆ।
ਬੀਬੀਆਂ ਪਹੁੰਚੀਆਂ
ਦੱਸ।
ਅੱਗੇ ਜਾ ਕੇ।
ਤੇ ਦੇਸ਼ ਵਿਦੇਸ਼ ਮੀਡੀਆ ਰਾਹੀਂ ਖਬਰ ਪਹੁੰਚ ਰਹੀ ਹੈ।
ਹਾਂ ਹਾਂ, ਆ ਜਾ, ਆ ਜਾ।